ਨਮਸਕਾਰ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ। Supreme Court ਨੇ ਸਮੇਂ ਰੈਨਾ, ਜਿਹੜੇ India's Got Latent ਦੇ ਹੋਸਟ ਵੀ ਨੇ ਤੇ comedian ਵੀ ਨੇ, ਉਹਨਾਂ ਨੂੰ ਇੱਕ ਅਨੋਖੀ ਕਿਸਮ ਦੀ ਸਜ਼ਾ ਸੁਣਾਈ ਹੈ। ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ, ਯਾਨੀ ਪੰਜ ਕਮੇਡੀਅਨਸ ਨੂੰ ਇਹ ਸਜ਼ਾ ਸੁਣਾਈ ਗਈ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਦਾ ਤੁਸੀਂ ਮਜ਼ਾਕ ਉਡਾਇਆ ਸੀ, ਉਹਨਾਂ ਵਾਸਤੇ ਘੱਟੋ ਘੱਟ ਮਹੀਨੇ 'ਚ ਦੋ ਸ਼ੋਅ ਤੁਸੀਂ ਕਰੋਗੇ, ਜਿਹਦੇ ਪੈਸੇ ਨਾਲ ਉਹਨਾਂ ਦਾ ਇਲਾਜ ਕੀਤਾ ਜਾਏਗਾ। ਇਹ ਇੱਕ ਸੰਸਥਾ ਵੱਲੋਂ Supreme Court 'ਚ ਕੇਸ ਲਗਾਇਆ ਗਿਆ ਸੀਗਾ। ਉਸ ਕੇਸ ਤੇ ਸੁਣਵਾਈ ਕਰਦੇ ਹੋਏ ਸੀਜੇਆਈ ਦੀ ਬੈਂਚ ਨੇ ਇਹ ਫੈਸਲਾ ਸੁਣਾਇਆ। ਤੁਹਾਨੂੰ ਦੱਸ ਦਈਏ ਕਿ India's Got Latent ਦੇ ਐਂਕਰ ਸਮੇਂ ਰੈਨਾ ਅਤੇ ਉਹਨਾਂ ਦੇ ਹੋਰ ਸਾਥੀ ਜਿਹੜੇ ਸਨ, ਉਹਨਾਂ ਨੇ ਆਪਣੇ ਸ਼ੋਅ ਦੇ ਵਿੱਚ ਇੱਕ ਬੱਚੇ ਦਾ ਮਜ਼ਾਕ ਉਡਾਇਆ ਸੀ, ਜਿਸ ਦੇ ਲਈ 16 ਕਰੋੜ ਦੇ ਟੀਕੇ ਦਾ, ਉਸ ਦੀ ਬਿਮਾਰੀ ਲਈ 16 ਕਰੋੜ ਦਾ ਟੀਕਾ ਉਹਨੂੰ ਲੱਗਣਾ ਸੀਗਾ। ਉਦੋਂ ਇਹਨਾਂ ਨੇ ਮਜ਼ਾਕ ਉਡਾਇਆ ਸੀਗਾ ਤੇ ਇਹਨਾਂ ਨੂੰ ਹੁਣ Supreme Court ਨੇ ਇਹ ਸਜ਼ਾ ਸੁਣਾਈ ਹੈ ਕਿ ਤੁਸੀਂ ਇਹਨਾਂ ਵਾਸਤੇ ਮਹੀਨੇ 'ਚ ਘੱਟੋ ਘੱਟ ਦੋ ਸ਼ੋਅ ਕਰੋਗੇ ਤੇ ਅਪਾਹਜਾਂ ਦੀ ਜਿਹੜੀ ਸਫਲਤਾ ਦੀਆਂ ਕਹਾਣੀਆਂ ਇਸ ਪ੍ਰੋਗਰਾਮ 'ਚ ਪ੍ਰਸਾਰਿਤ ਕੀਤੀਆਂ ਜਾਣਗੀਆਂ। ਸੀਜੇਆਈ ਸੂਰਿਆਕਾਂਤ ਅਤੇ ਜਸਟਿਸ ਜੋਇਮਲਿਆ ਬਾਗਚੀ ਨੇ ਇਹ ਸਜ਼ਾ ਸੁਣਾਈ ਹੈ। ਕੇਂਦਰ ਨੂੰ ਵੀ ਇੱਕ ਵਿਚਾਰ ਕਰਨ ਲਈ ਕਿਹਾ ਗਿਆ ਕਿ ਐਸਸੀ ਐਸਟੀ ਦੀ ਤਰਜ਼ ਤੇ ਅਜਿਹਾ ਹੀ ਇੱਕ ਕਾਨੂੰਨ ਬਣਾਇਆ ਜਾਵੇ, ਜਿਸ 'ਚ ਸਜ਼ਾ ਦਾ ਪ੍ਰਾਵਧਾਨ ਵੀ ਰੱਖਿਆ ਜਾਵੇ। ਸਮੇਂ ਰੈਨਾ ਨੇ ਸ਼ੋਅ ਦੇ ਵਿੱਚ ਇੱਕ ਬੱਚਾ ਸੀ 2 ਮਹੀਨੇ ਦਾ, ਜਿਸ ਨੂੰ 16 ਕਰੋੜ ਰੁਪਏ ਦਾ ਇੰਜੈਕਸ਼ਨ ਲੱਗਣਾ ਸੀਗਾ, ਉਸ ਦਾ ਮਜ਼ਾਕ ਉਡਾਇਆ ਸੀਗਾ। ਇਹ ਕਿਹਾ ਸੀਗਾ ਕਿ ਜੇਕਰ ਇਹ ਪੈਸੇ ਜਮ੍ਹਾਂ ਵੀ ਹੋ ਜਾਂਦੇ ਆ ਤੇ ਮਾਂ-ਬਾਪ ਨੂੰ ਇੱਕ ਵਾਰ ਫਿਰ ਤੋਂ ਸੋਚਣਾ ਪੈਣਾ ਕਿ ਬੱਚੇ ਦਾ ਇਲਾਜ ਕਰਵਾਈਏ ਕਿ ਨਾ ਕਰਵਾਈਏ। ਇਹਨਾਂ ਸਾਰੇ ਮੈਂ ਕਮੇਡੀਅਨਸ ਦੱਸ ਦਿੰਦਾ ਤੁਹਾਨੂੰ ਕੌਣ-ਕੌਣ ਨੇ। Supreme Court ਨੇ comedian ਸਮੇਂ ਰੈਨਾ, ਵਿਪੁਲ ਗੋਇਲ, ਬਲਜੀਤ ਪਰਮਜੀਤ ਸਿੰਘ ਘਈ, ਸੋਨਾਲੀ ਠੱਕਰ ਅਤੇ ਨਿਸ਼ਾਂਤ ਜਗਦੀਸ਼ ਤੰਵਰ ਨੂੰ ਅਪਾਹਜਾਂ ਵਾਸਤੇ ਅਪਾਹਜਾਂ ਦੀ ਸਫਲਤਾ ਦੀਆਂ ਕਹਾਣੀਆਂ ਦਾ ਇੱਕ ਪ੍ਰੋਗਰਾਮ ਮਹੀਨੇ 'ਚ ਘੱਟੋ ਘੱਟ ਦੋ ਵਾਰ ਪ੍ਰਸਾਰਿਤ ਕਰਨ ਦੇ ਹੁਕਮ ਦਿੱਤੇ ਨੇ, ਜਿਸ ਨਾਲ ਜਿਹੜਾ ਫੰਡ ਇਕੱਠਾ ਹੋਏਗਾ, ਉਹ ਇਹਨਾਂ ਦੇ ਇਲਾਜ 'ਚ ਵਰਤਿਆ ਜਾਵੇਗਾ। Supreme Court ਨੇ ਇਹ ਸਜ਼ਾ ਸੁਣਾਈ ਹੈ ਔਰ ਇਹਨਾਂ ਦੇ ਜਿਹੜੇ ਬਚਾਅ ਪੱਖ ਦੇ ਵਕੀਲ ਸੀਗੇ, ਉਹਨਾਂ ਨੇ ਇਹ ਗੱਲ ਕਹੀ ਕਿ ਇਹ ਸਜ਼ਾ ਜਿਹੜੀ ਹੈ ਉਹ ਜ਼ਿਆਦਾ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਇਹ ਕੋਈ ਜ਼ਿਆਦਾ ਨਹੀਂ ਹੈ, ਇਹ ਸਮਾਜਿਕ ਭਲਾਈ ਦੇ ਕੰਮ ਵਾਸਤੇ ਇੱਕ ਸੁਨੇਹਾ ਜਾਏਗਾ, ਜਿਹੜੇ ਲੋਕ ਇਸ ਤਰ੍ਹਾਂ ਦੀ ਭਾਵਨਾਵਾਂ ਰੱਖਦੇ ਆ ਉਹਨਾਂ ਵਾਸਤੇ ਇੱਕ ਸੁਨੇਹਾ ਜਾਏਗਾ। ਇਸ ਕਰਕੇ Supreme Court ਨੇ ਕਿਹਾ ਕਿ ਇਹ ਸਜ਼ਾ ਨਹੀਂ ਹੈ, ਬਲਕਿ ਇੱਕ ਸਮਾਜਿਕ ਕਾਜ਼ ਵਾਸਤੇ ਇਹਨਾਂ ਦੀ ਡਿਊਟੀ ਲਗਾਈ ਗਈ ਹੈ।
ਪਟੀਸ਼ਨ ਕਰਤਾ ਜਿਹੜੀ NGO ਹੈ, ਕਿਉਰ SMA India's foundation ਵੱਲੋਂ ਇਹ ਕੇਸ ਲਗਾਇਆ ਗਿਆ ਸੀ। ਉਹਨਾਂ ਵੱਲੋਂ ਜਿਹੜਾ ਸੀਨੀਅਰ ਵਕੀਲ ਹੈਗੇ ਅਪਰਾਜਿਤਾ ਸਿੰਘ, ਉਹਨਾਂ ਨੇ ਪੰਜ ਕਮੇਡੀਅਨਸ ਨੂੰ ਤੇ ਸਪਾਈਨਲ ਮਸਕੂਲਰ ਐਟਰੋਫੀ ਦੀ ਉੱਚ ਕੀਮਤ ਵਾਲੇ ਇਲਾਜ ਬਾਰੇ ਸੰਵੇਦਨਸ਼ੀਲ ਟਿੱਪਣੀਆਂ ਕਰਨ ਬਾਰੇ ਇੱਕ ਅਪੰਗ ਵਿਅਕਤੀ ਦਾ ਮਜ਼ਾਕ ਉਡਾਉਣ ਦਾ ਦੋਸ਼ ਲਗਾਇਆ। ਫਾਊਂਡੇਸ਼ਨ ਨੇ ਦੱਸਿਆ ਕਿ ਜਿਵੇਂ ਮਜ਼ਾਕ ਨੇ ਮਾਣ ਅਤੇ ਫੰਡ ਇਕੱਠਾ ਕਰਨ ਦੇ ਯਤਨਾਂ ਦੋਨਾਂ ਨੂੰ ਨੁਕਸਾਨ ਪਹੁੰਚਾਇਆ। ਉਹਨਾਂ ਕਿਹਾ ਕਿ ਜਦੋਂ ਇਹਨਾਂ ਨੇ ਮਜ਼ਾਕ ਉਡਾਇਆ ਤੇ ਉਹ ਫੰਡ ਇਕੱਠਾ ਕਰਨ 'ਚ ਵੀ ਇੱਕ ਦਿੱਕਤ ਆਈ ਹੈ, ਕਿਉਂਕਿ ਇਹਨਾਂ ਨੇ ਉਸ ਦਾ ਮਜ਼ਾਕ ਉਡਾਇਆ ਸੀਗਾ। ਤੇ ਸੀਨੀਅਰ ਵਕੀਲ ਹੈ ਇਹ ਅਪਰਾਜਿਤਾ ਸਿੰਘ, ਜਿਨੇ ਇਸ ਪ੍ਰੋਗਰਾਮ 'ਚ ਬੱਚਿਆਂ ਦਾ ਮਜ਼ਾਕ ਉਡਾਇਆ ਗਿਆ। ਉਹਨਾਂ ਨੇ ਕਿਹਾ Supreme Court ਦੇ ਸਾਹਮਣੇ, ਜਦੋਂ ਅਜਿਹੀ ਅਪਮਾਨਜਨਕ ਸਮੱਗਰੀ ਕਿਸੇ ਪਲੇਟਫਾਰਮ ਤੋਂ ਆਉਂਦੀ ਹੈ ਤੇ ਉਸ ਦਾ ਫੰਡ ਇਕੱਠਾ ਕਰਨ ਤੇ ਵੀ ਮੁਸ਼ਕਿਲ ਪੇਸ਼ ਆਉਂਦੀ ਹੈ। ਇਲਾਜ ਦੀ ਲਾਗਤ, ਅਜਿਹੇ ਬਿਮਾਰੀਆਂ ਦੀ ਇਲਾਜ ਦੀ ਲਾਗਤ ਅਕਸਰ ਕੁਝ ਮਾਮਲਿਆਂ ਦੇ ਵਿੱਚ ਕਰੋੜਾਂ 'ਚ ਹੁੰਦੀ ਹੈ, ਜਿਵੇਂ ਕਿ ਇਸ ਬੱਚੇ ਦੇ 16 ਕਰੋੜ ਰੁਪਏ ਦਾ ਇੰਜੈਕਸ਼ਨ ਲੱਗਣਾ ਸੀਗਾ। ਉਹਨਾਂ ਅਦਾਲਤ ਨੂੰ ਅਪੀਲ ਕੀਤੀ ਕਿ ਰੈਨਾ ਅਤੇ ਹੋਰ ਇਹਨਾਂ ਦੇ ਸਾਥੀਆਂ ਲਈ ਜਨਤਕ ਭਲਾਈ ਲਈ ਆਪਣਾ ਪ੍ਰਭਾਵ ਵਰਤਣ ਦੇ ਨਿਰਦੇਸ਼ ਦੇਣ, ਉਸ ਨੂੰ ਇਹਨਾਂ ਬੱਚਿਆਂ ਦੀਆਂ ਕਹਾਣੀਆਂ ਤੇ ਪ੍ਰੋਗਰਾਮ ਕਰਨ ਨੂੰ ਕਿਹਾ ਜਾਵੇ। ਪਹਿਲਾਂ ਇਸ ਦਾ ਮਕਸਦ ਫੰਡਿੰਗ ਹੁੰਦਾ ਸੀ, ਹੁਣ ਦੂਜਾ ਜਾਗਰੂਕਤਾ ਵੀ ਹੋਵੇਗਾ। ਇਹ ਜਿਹੜੇ ਉਹਨਾਂ ਵੱਲੋਂ ਵਕੀਲ ਸੀ, ਜਿਹੜੇ ਫਾਊਂਡੇਸ਼ਨ ਵੱਲੋਂ ਵਕੀਲ ਸੀਗੇ, ਇਹ PWD short ਦੇ ਵਿੱਚ ਇਹਨਾਂ ਨੂੰ ਕਹਿੰਦੇ ਆ ਇਸ ਫਾਊਂਡੇਸ਼ਨ ਨੂੰ, ਔਰ ਉਹਨਾਂ ਵੱਲੋਂ ਜੋ ਵਕੀਲ ਪੇਸ਼ ਹੋਏ ਸੀ, ਇਹ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਇੱਕ ਨਸੀਹਤ ਭਰੀ ਜਿਹੜੀ ਹੈ ਡਿਊਟੀ ਲਗਾਈ ਜਾਏ, ਸਜ਼ਾ ਤੱਕ ਹੀ ਇੱਕ ਡਿਊਟੀ ਲਗਾਈ ਜਾਏ, ਤਾਂ ਕਿ ਇਹਨਾਂ ਨੂੰ ਅੱਗੋਂ ਤੋਂ ਇਸ ਗੱਲ ਦਾ ਖਿਆਲ ਰਵੇ ਕਿ ਅਜਿਹੀ ਕੋਈ ਗੱਲ ਨਾ ਕੀਤੀ ਜਾਵੇ ਜਿਸ ਨਾਲ ਕਿਸੇ ਇੱਕ ਵਿਸ਼ੇਸ਼ ਵਰਗ ਨੂੰ ਕੋਈ ਤਕਲੀਫ ਹੋਵੇ। Supreme Court ਨੇ ਇੱਕ ਬਹੁਤ ਵਧੀਆ ਸਜ਼ਾ ਸੁਣਾਈ ਹੈ ਔਰ ਸਮੇ ਰੈਨਾ ਅਤੇ ਉਹਨਾਂ ਦੇ ਹੋਰ ਚਾਰ ਸਾਥੀ ਜਿਹੜੇ ਹੈਗੇ ਨੇ, ਵਿਪੁਲ ਗੋਇਲ, ਬਲਜੀਤ ਪਰਮਜੀਤ ਸਿੰਘ ਘਈ, ਸੋਨਾਲੀ ਠੱਕਰ ਅਤੇ ਨਿਸ਼ਾਂਤ ਜਗਦੀਸ਼ ਤੰਵਰ ਨੂੰ ਇਹ ਸਜ਼ਾ ਸੁਣਾਈ ਗਈ ਹੈ। ਇਹਨਾਂ ਨੂੰ ਘੱਟੋ ਘੱਟ ਮਹੀਨੇ 'ਚ ਦੋ ਸ਼ੋਅ ਕਰਨ ਵਾਸਤੇ ਕਿਹਾ ਗਿਆ, ਜਿਹਦੇ ਵਿੱਚ ਜਿਹੜੇ ਸਰੀਰਕ ਤੌਰ ਤੇ ਕਮਜ਼ੋਰ ਨੇ ਜਾਂ ਅਪੰਗ ਨੇ, ਉਹਨਾਂ ਦੀ ਸਫਲਤਾ ਦੀਆਂ ਕਹਾਣੀਆਂ ਦੀ ਸਟੋਰੀਆਂ ਸੁਣਾਉਣ ਅਤੇ ਅਜਿਹੇ ਨਾਲ ਇਸੇ ਨਾਲ ਰਿਲੇਟਡ ਪ੍ਰੋਗਰਾਮ ਪੇਸ਼ ਕਰਨ ਅਤੇ ਜੋ ਫੰਡ ਇਕੱਠੇ ਹੋਣ, ਉਹ ਇਹਨਾਂ ਦੇ ਇਲਾਜ 'ਚ ਵਰਤੇ ਜਾਣ।